ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਅੱਜ ਆਪਾਂ ਤੁਹਾਨੂੰ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ। ਦੇਖੋ, ਅੱਜ ਆਪਾਂ ਹੁਣ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਤੇ ਹੋਰ ਬਈ ਕੋਨੀ, ਕਿਵੇਂ ਆ, ਠੀਕ ਠਾਕ ਹੋ?
ਹਾਂ, ਠੀਕ ਆ ਜੀ, ਹੋਰ ਠੀਕ ਆ ਤੁਸੀਂ?
ਹਾਂ ਹਾਂ, ਸਾਰੇ ਠੀਕ ਠਾਕ ਆ। ਤੂੰ ਦੱਸ ਕਿਵੇਂ ਆ, ਪਰਿਵਾਰ ਸਾਰਾ ਠੀਕ ਠਾਕ?
ਠੀਕ ਠਾਕ ਆ ਜੀ, ਆਪਣੇ ਦੱਸੋ।
ਬੱਚੇ, ਤੇਰੀਆਂ ਬੇਟੀਆਂ ਠੀਕ ਆ?
ਹਾਂ ਜੀ, ਠੀਕ ਆ ਸਾਰੇ।
ਚਲੋ ਵਧੀਆ, ਠੀਕ ਹੀ ਚਾਹੀਦੇ ਆ। ਤੇ ਮੈਂ ਅੱਜ ਲੱਗਿਆ ਮੈਨੂੰ ਤੇਰੀ ਆਵਾਜ਼ ਜੀ ਵੀ ਸੁਣੀ, ਆਪਣੇ ਬਾਰ ਮੂਹਰ ਦੀ ਲੰਘ ਕੇ ਆਇਆ ਤੂੰ।
ਅੱਛਾ ਜੀ, ਆਹੋ।
ਤੇ ਕੱਲ ਵੀ ਮੈਨੂੰ ਲੱਗਿਆ ਵੀ ਤੂੰ ਇੱਧਰ ਹੈਗਾ ਏ।
ਹਾਂ ਜੀ, ਹਾਂ।
ਕਿਉਂਕਿ ਉਹ ਮੈਨੂੰ ਮਿਲੀ ਤੇ ਉਹ ਕਹਿੰਦੀ ਮੈਂ ਚਾਹ ਫੜਾ ਕੇ ਚੱਲੀ ਆ, ਕਹਿੰਦੀ ਉਹਨੂੰ ਬਾਈ ਨੂੰ।
ਹਾਂ।
ਤੇ ਮੈਂ ਚਾਹ ਭੇਜੀ ਸੀ, ਪੀ ਲਈ?
ਹਾਂ, ਪੀ ਲਈ, ਪੀ ਲਈ।
ਆਹੋ, ਬਾਈ ਦੇ ਕੇ ਗਿਆ ਸੀ ਹਨਾ, ਮੈਂ ਕਿਹਾ ਸੀ ਉਹਨੂੰ ਚਾਹ ਦੇ ਆਓ ਉੱਥੇ।
ਹਾਂ, ਪੀ ਲਈ ਸੀ।
ਹਾਂ ਹਾਂ, ਮੈਂ ਕਿਹਾ ਇੱਥੇ ਚੱਲ ਕੰਮ ਕਰਦਾ ਹੋਊ, ਅੱਜ ਇਹਦੀ ਵੀਡੀਓ ਬਣਾਵਾਂਗੇ ਹਨਾ।
ਅੱਛਾ।
ਹਾਂ, ਅੱਛਾ, ਤੇ ਇਦੋਂ ਪਹਿਲਾਂ ਬਣਾਈਆਂ ਕਿ ਪਹਿਲੀ ਵਾਰ ਹੀ ਲੱਗਿਆ ਹੁਣ?
ਪਹਿਲਾਂ ਬਣਾਈਆਂ ਟੋਕਰੀਆਂ ਦੋ ਤਿੰਨ।
ਅੱਛਾ ਅੱਛਾ, ਪਹਿਲਾਂ ਬਣਾਤੀਆਂ ਵੀ ਦੂਜਾ ਤੀਜਾ ਘਰ ਹੀ ਆ ਇਹ।
ਬਣਾ ਕੇ ਆਈ ਤਿੰਨਾਂ ਚੌਂ ਘਰਾਂ ਕੱਲ ਫਿਰ ਇੱਥੇ ਆ ਗਿਆ ਸੀਗਾ।
ਅੱਛਾ ਅੱਛਾ ਅੱਛਾ, ਠੀਕ। ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਇਹ ਚਾਚਾ ਵਿਚਾਰਾ 2-3 ਦਿਨ ਹੋ ਗਏ ਭੱਜੇ ਫਿਰਦੇ ਨੂੰ।
ਹਾਂ, ਠੰਡ ਵੀ ਆ ਨਾ ਅੱਜ, ਮੀਂਹ ਵਾਲਾ, ਹਾਂ।
ਫਿਰ ਹੁਣ ਸਰਦਾ ਨਹੀਂ ਜੀ, ਕਰਨਾ ਪੈਂਦਾ ਕੰਮ।
ਕਰਨਾ ਪੈਂਦਾ ਏ, ਹਾਂ। ਤੇ ਫਿਰ ਆਹ ਐਨਕ ਲਾਈ ਐ, ਐਨਕ?
ਐਨਕ ਨਿਗਾਹ ਬਣਾਈ ਸੀਗੀ।
ਅੱਛਾ ਅੱਛਾ, ਕਦੋਂ ਬਣਾਈ ਐ ਨਿਗਾਹ?
ਹੋ ਗਿਆ ਡੇਢ ਕੁ ਮਹੀਨਾ।
ਅੱਛਾ ਅੱਛਾ, ਡੇਢ ਕੁ ਮਹੀਨਾ ਹੋ ਗਿਆ।
ਹਾਂ।
ਤੇ ਉਹ ਨਾਲੇ ਕਹਿੰਦੇ ਹੁੰਦੇ ਆ ਬੋਲੀ ਦਾ ਨਹੀਂ ਵੀ ਬੋਝ ਬਾਝ ਨਹੀਂ ਦੇਈਦਾ ਅੱਖ ਤੇ।
ਹੌਲੀ ਹੌਲੀ ਆਖੀ ਦਾ ਕੰਮ ਕਰੀ ਜਾਈਦਾ, ਆਖੀ ਦਾ ਟਾਈਮ ਪਾਸ ਫੇਰ ਹੀ।
ਹਾਂ, ਰੋਟੀ ਰੋਜੀ ਕਮਾਉਣ ਦੇ ਵਾਸਤੇ ਬੰਦੇ ਨੂੰ ਹਨਾ ਨਿਕਲਣਾ ਪੈਂਦਾ ਘਰੋਂ, ਹਾਂ। ਕੀਤਾ ਵੀ ਕੀ ਜਾਵੇ, ਮਹਿੰਗਾਈ ਆ ਹਨਾ ਇੱਕ, ਹਾਂ।
ਥੋੜਾ ਬਾਹਲਾ ਕਰੀ ਜਾਈਦਾ, ਆਖਿਆ ਟਾਈਮ ਪਾਸ ਹੋਈ ਜਾਊਗਾ।
ਹਾਂ ਹਾਂ, ਚਲੋ ਠੀਕ ਆ।
ਹੋਰ ਠੀਕ ਠਾਕ ਆ?
ਹਾਂ ਹਾਂ ਹਾਂ, ਵਧੀਆ, ਸਾਰੇ ਠੀਕ ਠਾਕ ਆ ਅਸੀਂ। ਤੇ ਮੈਨੂੰ ਲੱਗਿਆ, ਮੈਂ ਕਿਹਾ ਵੀ ਇੱਥੇ ਆਇਆ ਏ ਤੂੰ, ਮੈਨੂੰ ਕੱਲ ਲੱਗਿਆ ਸੀ ਮੈਨੂੰ।
ਹਾਂ।
ਹਾਂ, ਅੱਜ ਤਾਂ ਫਿਰ ਮੈਂ ਤੈਨੂੰ ਦੇਖ ਹੀ ਲਿਆ ਹਨਾ।
ਅੱਛਾ।
ਮੈਂ ਕਿਹਾ ਚੱਲ ਅੱਜ ਉਹਨੂੰ ਦੇਖਦੇ ਆ ਕੰਮ ਕਰਦੇ ਨੂੰ, ਉਹਦੀ ਵੀਡੀਓ ਬਣਾਉਂਦੇ ਆ ਨਾਲੇ ਤਾਂ ਆਪਾਂ, ਤੇ ਨਾਲੇ ਆਪਾਂ, ਹਾਂ, ਮੈਂ ਕਿਹਾ ਚੱਲ ਗੱਲਬਾਤ ਕਰਾਂਗੇ, ਸੁੱਖ ਸਾਂਦ ਪੁੱਛ ਲੈਂਦੇ।
ਠੀਕ ਠਾਕ ਆ ਸਾਰੇ।
ਹਾਂ, ਮੈਨੂੰ ਲੱਗਦਾ ਸਾਡਾ ਬਾਈ ਜਦੋਂ ਦਾ ਮੁੱਕਿਆ ਤੂੰ ਮੁੜ ਕੇ ਆਇਆ ਹੀ ਹੋਇਆ ਘੱਟ ਆ ਹਨਾ।
ਕੰਮ ਦੇ ਵਿੱਚ ਘਰੇ ਜਵਾਕਾਂ ਜੂਕਾਂ ਦਾ ਹੋ ਜਾਂਦਾ।
ਹਾਂ ਹਾਂ। ਹਾਂ ਹਾਂ।
ਇੱਕ ਆਪਰੇਸ਼ਨ ਕਰਾ ਲਿਆ, ਮਹੀਨਾ ਦਾ ਮੂੰਹ ਨਹੀਂ ਗਿਆ ਬਾਹਰ ਮੈਂ।
ਹਾਂ ਹਾਂ।
ਘਰੇ ਹੀ ਰਿਹਾ ਤੇ ਆ ਹੁਣ
ਤੇ ਬਸ ਥੋੜੀਆਂ ਹੀ ਬਣਨਗੀਆਂ ਟੋਕਰੀਆਂ, ਕੱਲ ਕਿੰਨੀਆਂ ਬਣਾ ਤੀਆਂ?
ਬਣ ਜਾਣੀਆਂ, ਕੱਲ ਦੋ ਬਣ ਗਈਆਂ ਕੱਲ।
ਕੱਲ ਦੋ ਬਣਾ ਤੀਆਂ, ਅੱਛਾ, ਇੱਧਰ ਸੀ ਕੱਲ ਲੱਗਿਆ।
ਤਿੰਨ ਚਾਰ, 4 ਕਿਲੋ ਟੋਕਰੀਆਂ ਹੋਰ ਬਣ ਜਾਣਗੀਆਂ।
ਅੱਛਾ ਅੱਛਾ, ਠੀਕ ਆ। ਤੇ ਹਾਂ, ਇੱਕ ਛਾਬਾ ਛੋਟਾ ਜਿਹਾ ਬਣਾ ਦੀਂ ਭਲਾਂ ਦੀ।
ਕੋਈ ਨਹੀਂ ਬਣਾ।
ਛੋਟਾ ਜਿਹਾ ਹੀ ਬਣਾ ਦੀਂ ਭਲਾਂ ਦੀ ਕੱਢ ਕੇ, ਹਨਾ। ਹਾਂ, ਵਿੱਚੋਂ ਸਾਡੇ ਤਾਂ ਹੁਣ ਆਹ ਤੂਤ ਤਾਂ ਮੈਂ ਹੀ ਉਹਨਾਂ ਨੂੰ ਖੁੱਗ ਕੇ ਦੇ ਤੇ ਆਪਣੇ ਘਰੇ ਲੱਗੇ ਸੀ ਉੱਧਰ। ਆਹ ਤੂਤ ਲੱਗੇ ਵੀ ਨਾ ਜਿਹੜੇ ਇਹਨਾਂ ਦੇ।
ਲੱਗ ਜਾਣਗੇ, ਵਧੀਆ ਹੋ ਜਾਣਗੇ ਤਾਂ।
ਮੈਂ ਕਿਹਾ ਚੱਲ, ਮੈਂ ਲੱਗੇ ਪਏ ਸੀ, ਸੋਚੀ ਜਾਂਦੀ ਸੀ ਵੀ ਕਿੱਥੇ ਲਾਈਏ, ਕਿਸੇ ਸਾਂਝੀ ਥਾਂ 'ਚ ਲਵਾਉਣਾ ਚਾਹੁੰਦੀ ਸੀ ਮੈਂ ਕਿਤੇ ਵੀ ਚੱਲ। ਉਹ ਫਿਰ ਮੈਂ ਉਹਦੇ ਪਿੰਡ ਚਲੀ ਗਈ, ਘਰਦਿਆਂ ਨੇ ਇਹਨਾਂ ਨੂੰ ਦੇ ਤੇ ਪੱਟ ਕੇ।
ਇਹ ਤਾਂ ਚੰਗੇ ਆ ਸਗੋਂ।
ਹਾਂ, ਤੇ ਸੁੱਕਦੇ ਜਖਣੀ ਠੰਡ ਨਾਲ ਜਾਂਦੇ ਆ, ਹਨਾ।
ਇਹ ਪੱਤੇ ਝਾੜ ਜਾਣਗੇ ਹੁਣ ਨਾ, ਠੰਡ ਪੈਂਦੀ ਆ ਨਾ ਹੁਣ।
ਹਾਂ ਹਾਂ
ਹੁਣ ਇਹ ਪੱਤੇ ਝਾੜ ਜਾਣਗੇ ਤੇ ਗਾਂਹ ਹੁਣ ਫੁੱਟਣਗੇ ਇਹ ਨਵੇਂ।
ਠੀਕ ਆ, ਠੀਕ ਆ। ਚਲੋ ਕੋਈ ਨਹੀਂ, ਕਿਸੇ ਦਿਨ ਇਹ ਵੀ ਦੇਣਗੇ ਟੋਕਰੀਆਂ ਵਿਚਾਰੇ, ਹਨਾ, ਇਹ ਵੀ ਛਟੀਆਂ ਲੱਗ ਬਣਨਗੀਆਂ ਟੋਕਰੀਆਂ ਵਾਲੀਆਂ। ਹਾਂ ਹਾਂ।
ਹੋਰ ਠੀਕ ਠਾਕ ਆ ਸਾਰੇ?
ਸਾਰੇ ਵਧੀਆ, ਸਾਰੇ ਵਧੀਆ। ਤੇ ਮੈਂ ਸੋਚਿਆ ਅੱਜ, ਮੈਂ ਕਿਹਾ ਵੀ ਵੀਡੀਓ ਨਾਲ ਤਾਂ ਬਣਾਉਨੇ ਆ ਤੇ ਦਿਖਾਉਨੇ ਆ ਵੀ ਆਹ ਬਸ ਆਹ ਇੰਨਾ ਕੁ ਸੰਦ ਆ, ਇਹਦੇ ਨਾਲ ਹੀ ਤੁਸੀਂ ਸਾਰਾ ਕੁਝ ਕਰਨਾ ਹਨਾ। ਦਾਅ ਏ ਹਨਾ, ਇਹ ਦਾਤ ਇਹਨੂੰ ਕਹਿੰਦੇ ਆ, ਦਾਤ। ਹਾਂ, ਦਾਤ ਕਹਿੰਦੇ ਆ ਇਹਨੂੰ ਹਨਾ। ਹਾਂ, ਚਲੋ ਕਿਰਤ ਆਪਦੀ ਰੋਜੀ ਹਨਾ, ਜਿਹਨੂੰ ਸਾਜੀ ਆ, ਕਹਿੰਦੇ ਘਾਹੀਆਂ ਦੇ ਪੁੱਤਾਂ ਨੇ ਤਾਂ ਘਾਹ ਹੀ ਖੋਤਣੇ, ਹਨਾ, ਉਹ ਗੱਲ ਆ ਬਈ ਕਰਨਾ ਪੈਂਦਾ ਫਿਰ, ਮਹਿੰਗਾਈ ਦਾ ਜ਼ਮਾਨਾ ਹਨਾ, ਫਿਰ ਆਪਾਂ ਕੀ ਕਰੀਏ। ਹਾਂ, ਰੋਜੀ ਲਈ ਹੀ ਤੁਰੇ ਫਿਰਦੇ ਆ ਆਪਾਂ ਹਨਾ, ਢਿੱਡ ਭਰਨ ਲਈ, ਹਾਂ, ਸੌ ਥਾਵਾਂ ਤੇ।
ਆਖੀ ਦਾ ਕਰਾਂਗੇ ਤਾਂ ਜੀ ਮਾੜਾ ਮੋਟਾ ਆਪਦਾ ਟਾਈਮ ਪਾਸ
ਟਾਈਮ ਪਾਸ ਹੋ ਜਾਊਗਾ, ਪਰ ਹਾਂ, ਨਿਗਾਹ ਬਣਾਈ ਚ ਕਹਿੰਦੇ ਹੁੰਦੇ ਆ ਥੋੜਾ ਰੈਸਟ ਕਰੀਦੀ ਆ, ਫਿਰ ਗਰੀਬੀ ਤੇ ਉਹ ਆਪਦਾ ਹਨਾ, ਜਿਹੜਾ ਬੰਦੇ ਨੇ ਮਿਹਨਤ ਕਰਨੀ, ਉਹੀ ਕਮਾਉਣਾ ਖਾਣਾ, ਉਹ ਬਹਿ ਵੀ ਨਹੀਂ ਸਕਦਾ ਗਾ। ਮਜਬੂਰੀ ਤਾਂ ਮਜਬੂਰੀ ਹੋਈ ਆ ਹਨਾ।
ਹਾਂਜੀ, ਹਾਂ।
ਹਾਂ ਹਾਂ, ਨਹੀਂ ਇਹ ਵਧੀਆ ਊਂ ਕਿੱਤਾ ਤਾਂ ਵਧੀਆ ਏ। ਤੇ ਚਲੋ ਅੱਗੇ ਵੀ ਤੂੰ ਬਣਾਉਣਾ ਏ, ਵਧੀਆ ਗੱਲ ਆ, ਆਪਦੇ ਕਿੱਤੇ ਨਾਲ ਜੁੜੇ ਵੇ ਆ।
ਇੰਨੇ ਨਾਲ ਲੱਗੇ ਨਾਲ ਦਿਹਾੜੀ ਸੌਖੀ ਲੰਘ ਜਾਂਦੀ ਆ।
ਹਾਂ ਹਾਂ।
ਉਹ ਘਰੇ ਵੀ ਕੱਢਣੀ ਦਿਹਾੜੀ ਔਖੀ
ਕੱਢਣੀ ਆ, ਹਾਂ, ਨਾਲੇ ਚਲੋ ਆਪਦਾ ਦੋ ਪੈਸੇ ਹੋ ਜਾਂਦੇ ਆ, ਨਾਲੇ ਚਲੋ ਆਪਦਾ ਦਿਹਾੜੀ ਪੂਰੀ ਹੁੰਦੀ ਆ, ਹਨਾ।
ਹਾਂਜੀ। ਪਾਸ ਹੋਈ ਜਾਂਦਾ ਜੀ।
ਹਾਂ ਹਾਂ ਹਾਂ। ਇਹ ਦੇਖੋ ਵੀ ਉਹਨਾਂ ਨੇ ਟੋਕਰੀ ਸਟਾਰਟ ਕੀਤੀ ਆ, ਬਸ ਹੁਣ ਹਲੇ ਮੁੱਢ ਜਿਹਾ ਧਰਿਆ ਹੀ ਆ ਤੇ ਵਿਚਾਰੇ ਆਪਦੀ ਮਿਹਨਤ ਕਰ ਰਹੇ ਆ। ਅੱਖ ਬਣਾਈ ਹੋਈ ਆ, ਨਿਗਾਹ ਬਣਾਈ ਹੋਈ ਆ, ਫਿਰ ਵੀ ਉਸ ਚੀਜ਼ ਦੀ ਪਰਵਾਹ ਨਾ ਕਰਦੇ ਹੋਏ ਵੇਖ ਲਓ ਕਿਵੇਂ ਘੁੰਮਣਾ ਪੈਂਦਾ ਹੌਲੀ ਹੌਲੀ। ਜਿਵੇਂ ਆਪਾਂ ਤਾਂ ਕਹਿੰਦੇ ਆ ਅੰਧਾਲੀ ਆ ਗਈ ਆਪਾਂ ਨੂੰ, ਹਨਾ, ਤੇ ਉਹ ਇੱਕ ਇੱਕ ਨਾਲ ਵੇਖੋ ਛਟੀ ਜੋੜਦੇ ਜਾਣਾ ਏ ਪਹਿਲਾਂ ਵਾਲੀਆਂ ਛਟੀਆਂ ਨੂੰ, ਹਨਾ, ਤੇ ਵਿੱਚ ਲਾ ਲੈਣੀਆਂ ਹੌਲੀ ਹੌਲੀ, ਜਿਵੇਂ ਆਪਾਂ ਹਰੇਕ ਚੀਜ਼ ਦਾ ਜਿਵੇਂ ਹਨਾ ਕੋਈ ਕੰਮ ਕੋਈ ਵੀ ਇਹ ਕਰਦੇ ਹੈਗੇ ਆ, ਉਹਦੇ ਨਾਲ ਆਪਾਂ ਇੱਕ ਐਕਸਟਰਾ ਨਾਲ ਜੋੜ ਦਿੰਦੇ ਆ ਵੀ ਜਦੋਂ ਨੂੰ ਉਹ ਮੁੱਕੂਗੀ ਤੇ ਉਦੋਂ ਨੂੰ ਨਾਲ ਹੋਰ, ਹਨਾ।
ਚਾਰ ਪੰਜ ਛਟੀਆਂ ਮੂਹਰੇ ਲਾ ਲੈਣੀਆਂ।
ਜਿਵੇਂ ਆਪਣੇ ਬਾਬੇ ਬਜ਼ੁਰਗ ਵੱਟ ਦਿੰਦੇ ਹੁੰਦੇ ਸੀਗੇ, ਉਹ ਨਾਲ ਦੀ ਨਾਲ ਥੋੜਾ ਜਿਹਾ ਰਹਿੰਦੇ ਤੋਂ ਹੀ ਉਹ ਹੋਰ ਲਾ ਲੈਂਦੇ ਸੀ ਨਾਲ, ਹਨਾ, ਤੇ ਉਹ ਵਿੱਚ ਹੀ ਵੱਟ ਰਲ ਜਾਂਦਾ ਹੁੰਦਾ ਸੀ, ਵੱਟ ਦੇ ਵਿੱਚ ਹੀ ਧਾਗਾ, ਹਨਾ, ਤੇ ਉਹ ਜੋੜ ਜੂੜ ਦਾ ਪਤਾ ਹੀ ਨਹੀਂ ਸੀ ਲੱਗਦਾ। ਉਹ ਚੀਜ਼ ਉਵੇਂ ਹੀ ਇਹ ਆ ਤੇ ਵਧੀਆ ਕੰਮ ਆ, ਇਹਦੇ ਬਿਨਾਂ ਸਰਦਾ ਨਹੀਂ। ਟੋਕਰੀਆਂ ਵੀ ਆਪਣੀ ਇੱਕ ਲੋੜ ਹੀ ਸੀਗੀ ਪਹਿਲਾਂ ਤਾਂ ਆਪਣੀ, ਤੇ ਹੁਣ ਵੀ ਵੈਸੇ ਇਹ ਤਾਂ ਵਰਤੀ ਦੀਆਂ ਹੀ ਆ। ਲੋਕੀ ਵਿਆਹ ਸ਼ਾਦੀਆਂ ਦੇ ਵਿੱਚ ਵੀ ਵਰਤਦੇ ਆ, ਪੱਠਾ ਡੱਕਾ। ਹਾਂ, ਬੁੜੀਆਂ ਨੇ ਤਾਂ ਅੱਗੇ ਪੁਰਾਣੇ ਟਾਈਮ ਦੇ ਵਿੱਚ ਆਪਦਾ ਗੋਹੜਾ ਗੂੜਾ ਇਹਦੇ ਵਿੱਚ ਧਰ ਲੈਣਾ ਟੋਕਰੀਆਂ ਦੇ।
ਸਾਰਾ ਸਮਾਨ ਧਰਦੀਆਂ ਸੀ।
ਹਾਂ, ਰੂੰ ਕਰਾ ਕੇ ਪੂਣੀਆਂ ਵੱਟ ਕੇ ਕੱਪੜੇ ਦੇ ਵਿੱਚ ਬੰਨ੍ਹ ਲੈਣੀਆਂ ਚਾਦਰ ਦੇ, ਉੱਥੋਂ ਹੌਲੀ ਹੌਲੀ ਕੱਢ ਕੱਢ ਕੇ ਟੋਕਰੇ 'ਚ ਧਰ ਲੈਣੀਆਂ ਤੇ ਕੱਢ ਕੱਢ ਥੋੜਾ ਥੋੜਾ ਕੱਤੀ ਜਾਣਾ ਬੁੜੀਆਂ ਨੇ, ਹਨਾ, ਮਾਈਆਂ ਨੇ ਆਪਣੀਆਂ ਨੇ। ਹਾਂ। ਹੁਣ ਅਗਲਾ ਕਹਿੰਦਾ ਟੋਕਰੀ, ਇਹ ਤਾਂ ਫਿਰ ਇਹਨਾਂ ਦੇ ਮਿਸਤਰੀ ਆ ਨਾ, ਇਹਨਾਂ ਨੂੰ ਤਾਂ ਚਾਹੀਦੀ ਆ ਟੋਕਰੀ, ਹਨਾ। ਹਾਂ।
ਚਾਰ ਪੰਜ ਟੋਕਰੀਆਂ।
ਇਹ ਤਾਂ ਫਿਰ ਵਿੱਚ ਦੀ ਉਹ ਬਜਰੀ ਬੁਜਰੀ ਸੀਮੈਂਟ ਠੇਕਾ ਲੈਂਦੇ ਆ ਜਦੋਂ, ਤੇ ਉਦੋਂ ਇਹ ਚੱਕਦੇ ਹੈਗੇ ਆ, ਹਨਾ। ਹਾਂ, ਨਹੀਂ ਵਧੀਆ ਗੱਲ ਆ। ਤੇ ਜੇ ਤੁਹਾਨੂੰ ਮੇਰਾ ਇਹ ਉਪਰਾਲਾ ਵਧੀਆ ਲੱਗਿਆ, ਤੁਹਾਨੂੰ ਵੀਡੀਓ ਦਿਖਾਉਣੀ ਟੋਕਰੀਆਂ ਬਣਦੀਆਂ ਦੀ, ਤੇ ਵਿਚਾਰੇ ਦੀ ਇਹਦੀ ਮਤਲਬ ਕਿ ਨਿਗਾਹ ਬਣਾਈ ਹੋਈ ਆ, ਫਿਰ ਵੀ ਆਪਦੀ ਕਰ ਰਿਹਾ ਕਾਰ, ਹਨਾ। ਤੇ ਚਲੋ ਮਿਹਨਤ ਦਾ ਕੋਈ ਡਰ ਨਹੀਂ ਗਾ, ਹਨਾ, ਪਰ ਇਹ ਮਿਹਨਤ ਵੀ ਉਮਰ ਉਮਰ ਦੇ ਸਿਰ ਹੁੰਦੀ ਆ ਤੇ ਕਈ ਵਾਰੀ ਬੰਦੇ ਨੂੰ ਟਾਈਮ ਤੋਂ ਆਪਦੇ ਤੋਂ ਵੱਧ ਵੀ ਕਰਨੀ ਪੈ ਜਾਂਦੀ ਆ। ਜੇ ਤੁਹਾਨੂੰ ਆਪਣੀ ਇਹ ਵੀਡੀਓ ਬਣਾਉਣੀ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਸਤਿ ਸ਼੍ਰੀ ਅਕਾਲ ਜੀ।